ਮੈਂ ਭਾਜੀ ਮਾਸਕਟ ਗਈ ਸੀ ਤੇ ਪੇਟ ਵਿੱਚ ਦਰਦ ਦੋ ਹਫ਼ਤੇ ਮੇਰੇ ਤੋਂ ਫਿਰ ਕੰਮ ਨਹੀਂ ਹੋਇਆ ਹਾਂ ਜੀ ਸਸਿਗਾ ਜੀ ਮੈਂ ਭਾਜੀ ਮਾਸਕਟ ਗਈ ਸੀ ਤੇ ਮੇਰੀ ਉੱਤੇ ਤਬੀਅਤ ਖਰਾਬ ਹੋ ਗਈ ਬਹੁਤ ਜ਼ਿਆਦਾ ਪੇਟ ਵਿੱਚ ਦਰਦ ਇਨਫੈਕਸ਼ਨ ਤੇ ਮੇਰੇ ਤੋਂ ਫਿਰ ਕੰਮ ਨਹੀਂ ਹੋਇਆ ਤੇ ਉਹ ਮੈਨੂੰ ਜਾਣ ਕੇ ਕਹਿੰਦੇ ਸੀ ਕੁਝ ਨਹੀਂ ਹੋਇਆ ਹੈਗਾ ਤੈਨੂੰ ਕੰਮ ਕਰ ਉੱਠ ਕੇ ਤੇ ਫਿਰ ਬਸ ਮੈਂ ਡੇ ਲੱਗੀ ਰਹੀ ਦੀ ਸੀ ਵੀ ਤੋ ਜ਼ਰੂਰ ਜ਼ਿਆਦਾ ਨਹੀਂ ਕੰਮ ਹੋਇਆ ਤੇ ਵਾਪਸ ਫਿਰ ਮੈਂ ਇੱਕ ਦਿਨ ਉਹਨਾਂ ਦਾ ਕਿਹਾ ਮੈਂ ਇੰਡੀਆ ਜਾਣਾ ਕਹਿੰਦੇ ਪੈਸੇ ਦੇ ਕੇ ਜਾ ਮੈਂ ਕਹਾਂ ਮੈਂ ਕਿਸੇ ਦਾ ਪੈਸੇ ਲੈ ਨਹੀਂ ਹੈਗੇ ਮੈਂ ਪੈਸੇ ਕਿੱਥੋਂ ਦਵਾ ਹਾਂਜੀ ਬਸ ਫਿਰ ਮੇਰੀ ਸਿਹਤ ਜ਼ਿਆਦਾ ਖਰਾਬ ਹੁੰਦੀ ਹੁੰਦੀ ਹੋਵੇ ਤਾਂ ਫਿਰ ਮੈਨੂੰ ਵਾਪਸ ਇੱਥੇ ਬਾਬਾ ਜੀ ਦੀ ਕਿਰਪਾ ਨਾਲ ਮੈਂ ਇੰਡੀਆ ਹੀ ਹਾਂਜੀ ਮੈਂ ਇਹ ਚਾਹੁੰਨੀ ਆ ਕਿ ਕਿਸੇ ਨੂੰ ਵੀ ਨਹੀਂ ਜਾਣਾ ਚਾਹੀਦਾ ਕਿਉਂਕਿ ਉਹ ਇਨਸਾਨ ਨੂੰ ਇਨਸਾਨ ਨਹੀਂ ਸਮਝਦੇ ਹੈਗੇ ਹਾਂਜੀ ਆਪਾਂ ਨੂੰ ਨਹੀਂ ਜਾਣਾ ਚਾਹੀਦਾ ਹੈਗਾ ਬਾਹਰ ਡਿਊਟਿਸ ਨੂੰ ਹਾਂਜੀ ਧੰਨਵਾਦ ਗਏ ਕਿਦੋਂ ਸੀ ਤੁਸੀਂ ਮੈਂ April ਦੇ ਮਹੀਨੇ 2000 ਹਾਂਜੀ 23 ਚ ਗਈ ਸੀ ਕੀ ਗੱਲਬਾਤ ਹੋਈ ਸੀ ਕੀ ਕੰਮ ਦਾ ਕਿਹਾ ਗਿਆ ਸੀ ਕੰਮ ਦਾ ਭਾਜੀ ਮੈਨੂੰ ਸੈਲਰੀ ਵੀ ਜ਼ਿਆਦਾ ਕਹੀ ਸੀ 19 ਸੈਲਰੀ ਉੱਥੇ ਮੈਨੂੰ ਮਿਲੀ ਨਹੀਂ ਤੇ ਜਿਹੜਾ ਮੇਰਾ ਏਜੰਸੀ ਹੈ ਉਹਨੇ ਮੈਨੂੰ ਸੈਲਰੀ 120 ਰਿਆਲ ਕਹੀ ਸੀ ਉਧਰ ਲਈ ਉਹ ਮੈਨੂੰ ਮਿਲੀ ਨਹੀਂ ਉਧਰ ਜਾ ਕੇ ਤੇ ਕੰਮ ਮੈਨੂੰ ਬਹੁਤ ਜ਼ਿਆਦਾ ਪਿਆ ਉੱਥੇ ਹਾਂਜੀ ਤੇ ਰੈਸਟ ਕੋਈ ਨਹੀਂ ਮੈਂ ਪਾਜੀ ਫਿਰ ਬਿਮਾਰ ਹੁੰਦੀ ਹੁੰਦੀ ਜਿਆਦਾ ਉੱਥੇ ਬਿਮਾਰ ਹੋ ਗਈ ਮੇਰ ਤੋਂ ਕੰਮ ਨਹੀਂ ਹੋਇਆ ਹਾਂਜੀ ਤੇ ਉਹ ਮੈਂ ਉਹਨਾਂ ਨੂੰ ਕਹਾਂ ਵੀ ਮੈਂ ਜਾਣਾ ਵਾਪਸ ਇੰਡੀਆ ਮੇਰ ਤੋਂ ਕੰਮ ਨਹੀਂ ਹੋ ਰਿਹਾ ਹੈਗਾ ਤੇ ਕਹਿੰਦੇ ਪੈਸੇ ਦੇ ਤਾ ਚਲੀ ਜਾ ਸੀ ਪੈਸੇ ਦਿੱਤੇ ਉਹਨਾਂ ਉਹਨਾਂ ਪਾਜੀ ਜਿੱਥੇ ਮੈਨੂੰ ਆਫਿਸ ਛੱਡ ਕੇ ਗਏ ਆ ਉਹਨਾਂ ਨੇ ਮੇਰੇ ਪਤੀ ਕੋਲੋਂ 80000 ਰੁਪਇਆ ਤੇ ਟਿਕਟ ਮੈਂ ਆਪਣੀ ਲਾ ਕੇ ਆਈ ਫਿਰ ਉਹਨਾਂ ਟਿਕਟ ਵੀ ਮਗਵਾਈ 24000 ਛੇ 23000 ਦੀ ਹਾਂਜੀ ਹੋਰ ਵੀ ਕਿਸੇ ਕਿਸਮ ਦਾ ਟੌਰਚਰ ਕਰਦੇ ਆ ਹਾਂਜੀ ਬਸ ਕੋਈ ਰੈਸਟ ਨਹੀਂ ਵਗੈਰਾ ਨਹੀਂ ਜਿੱਦਾਂ ਥੋੜਾ ਗਲਤ ਬੋਲਣਾ ਮਾਰਕੁੱਟ ਦੇ ਜਿੱਦਾਂ ਬਸ ਨਹੀਂ ਇਦਾਂ ਦਾ ਤਾਂ ਨਹੀਂ ਭਾਜੀ ਕੁਛ ਮਾਰਿਆ ਨਹੀਂ ਉਹਦਾ ਰੈਸਟ ਵਗੈਰਾ ਨਹੀਂ ਸੀ ਕੋਈ ਵੀ ਬਸ ਕੰਮ ਕਰ ਉੱਠ ਕੇ ਕੰਮ ਕਰ ਯੂ ਰਸੀਦ ਖਰਾਬ ਸੀ ਬੇ ਕੰਮ ਕਰ ਕੁਛ ਨਹੀਂ ਹੋਇਆ ਹੈਗਾ ਤੈਨੂੰ ਹਾਂਜੀ ਕੰਮ ਕਰਾਉਂਦੇ ਕੀ ਹਾਊਸਮੇਟ ਦੇ ਹਾਂਜੀ ਕਰਦਾ ਸਾਰਾ ਹੀ ਕੰਮ ਬੇ ਚਾਹੇ 1 ਵਜੇ ਚਾਹੇ 12 ਵਜੇ ਰਾਤ ਦੇ ਬੇ ਸਾਰਾ ਫਿਨਿਸ਼ ਕਰਕੇ ਸੌਣਾ ਕੰਮ ਇਥੋਂ ਵੀ ਇਹ ਕਹਿ ਗਿਆ ਹੈ ਕਿ ਹਾਊਸਮੇਟ ਦੇ ਕੰਮ ਕਰਨਾ ਜਾ ਕੇ ਉਥੇ ਹਾਂਜੀ ਔਰ ਇੱਥੋਂ ਸਿਰਫ ਜਿੱਦਾਂ ਦੋ ਕੰਮ ਕਿਹਾ ਸੀ ਭਾਜੀ ਇਹਨਾਂ ਘਰ ਦਾ ਬਹੁਤ ਜ਼ਿਆਦਾ ਕੰਮ ਕਰਵਾਉਂਦੇ ਸੀਗੇ ਹਾਂਜੀ ਕਾਫੀ ਭਾਰੀਆਂ ਭਾਰੀਆਂ ਚੀਜ਼ਾਂ ਚੱਕਣ ਨੂੰ ਕਹਦੇ ਨੇ ਮੈਂ ਕਹਿੰਦਾ ਮੇਰੇ ਤੋਂ ਨਹੀਂ ਇਹ ਚੱਕ ਹੁੰਦੀਆਂ ਹੈਗੀਆਂ ਵੀ ਮੇਰੇ ਪੇਨ ਹੁੰਦੀ ਆ ਬੇਟ ਵਿੱਚ ਤੇ ਪਰ ਨਹੀਂ ਕੁਛ ਨਹੀਂ ਇਦਾਂ ਦਾ ਮਤਲਬ ਉਹ ਕਹਿੰਦੇ ਕੁਛ ਨਹੀਂ ਹੋਇਆ ਹੈਗਾ ਤੈਨੂੰ ਕੋਈ ਮੈਡੀਸਿਨ ਨਹੀਂ ਭਾਜੀ ਮੈਂ ਤਾਂ ਕਰ ਕਰਕੇ ਮੈਂ ਮੈਡੀਸਿਨ ਉਹਨਾਂ ਤੋਂ ਮਗਵਾਈ ਵੀ ਮੈਨੂੰ ਮੈਡੀਸਿਨ ਲਿਆ ਦਿਓ ਹੋਨੇ ਹਾਲਾਤ ਹੀ ਨੇ ਕਿੰਨੀਆਂ ਕਿ ਹੋਰ ਲੜਕੀਆਂ ਜਾਂ ਔਰਤਾਂ ਉੱਥੇ ਹਲੇ ਵੀ ਸਟਕ ਹੋਣਗੀਆਂ ਜਿਹੜੀਆਂ ਵਾਪਸ ਜਾਣ ਦੀ ਜਾਨਾ ਰੱਖਦੀਆਂ। ਹਾਂਜੀ ਭਾਜੀ ਕੰਮ ਨਹੀਂ ਹੁੰਦਾ ਹੈਗਾ ਕੰਮ ਬਹੁਤ ਜ਼ਿਆਦਾ ਹੋ ਇਨਸਾਨ ਨੂੰ ਇਨਸਾਨੀ ਸਮਝਦੇ ਹੈਗੇ। ਹਾਂਜੀ। ਕਿੰਨੀਆਂ ਔਰਤਾਂ ਹੋਰ ਉੱਥੇ ਫਸੀਆਂ? ਕਾਫੀ ਆ ਭਾਜੀ। ਜਿੱਥੇ ਮੈਂ ਸੀ ਆਫਿਸ 'ਚ ਉਦੋਂ ਤਾਂ ਹੈਗੀਆਂ ਸੀ ਹਾਂਜੀ 10-12 ਜਣੀਆਂ ਤਾਂ ਹੈ ਸੀ। ਚਾਹੁੰਦੇ ਵਾਪਸ ਹਾਂਜੀ। ਹਾਂਜੀ। ਪਰ ਨਵਾਂ ਵਿੱਚ ਜਾ ਕੇ ਕੁਝ ਏਜੰਟ ਜਿਹੜੇ ਹੈਗੇ ਆ ਉਹਨਾਂ ਨੂੰ ਗੁੰਮਰਾਹ ਕਰਕੇ ਠੋਠਾ ਚਾਸਾ ਦੇ ਕੇ ਵੀ ਤੁਹਾਨੂੰ 80000 ਰੁਪਏ ਅਸੀਂ ਮਹੀਨੇ ਦੀ ਤਨਖਾਹ ਦੇਵਾਂਗੇ ਤੂੰ ਮਾਰਕਟ 'ਕਿ ਤੁਹਾਨੂੰ ਵੇਚ ਦਿੰਨੇ ਆ ਤੈਨੂੰ ਸਾਊਦੀ ਅਰਬ ਵਿੱਚ ਵੇਚ ਦਿੰਨੇ ਆ ਸੋ ਗਰੀਬ ਜਿਹੜਾ ਹੈਗਾ ਉਹਦੇ ਮਨ 'ਚ ਹੁੰਦਾ ਵੀ ਚਲੋ ਮੇਰਾ ਪਰਿਵਾਰ ਜਿਹੜਾ ਹੈ ਉਹਦਾ ਰੋਟੀ ਪਾਣੀ ਚੱਲ ਜਾਊਗਾ ਉਦੇ ਨਾਲ 4 ਪੈਸੇ ਜਿਹੜੇ ਹੈਗੇ ਆ ਉਹਦੇ ਬੱਚਿਆਂ ਦੇ ਵਾਸਤੇ ਉਹਨਾਂ ਨੂੰ ਪੜਾ ਲਾਂਗੇ ਜਾਂ ਕੁਝ ਘਰ ਦੇ ਖਰਚੇ ਵਾਸਤੇ ਤੋਂ ਭੇਜ ਦਿੰਦੇ ਆ ਪਰ ਉੱਥੇ ਜੋ ਹੁੰਦਾ ਉਹ ਆਪਾਂ ਲਗਾਤਾਰ ਦੇਖਦੇ ਰਹੇ ਅੱਗੇ ਵੀ ਤੁਹਾਨੂੰ ਇਸ ਵਿਸ਼ੇ ਦੇ ਉੱਤੇ ਜਾਣਕਾਰੀਆਂ ਦਿੱਤੀਆਂ ਤੇ ਤਕਰੀਬਨ 90 ਤੋਂ ਵੱਧ ਜਿਹੜੀਆਂ ਲੜਕੀਆਂ ਸੀ ਮਾਸਕਟ ਅ ਅਮਾਨ ਜਾਂ ਜਿਹੜੇ ਹੈ ਸਾਊਦੀ ਅਰਬ ਜਾਂ ਵੱਖ-ਵੱਖ ਮੁਲਕਾਂ ਤੋਂ ਉਹ ਵਾਪਸ ਆ ਚੁੱਕੀਆਂ ਤੋ ਇਹ ਤਿੰਨ ਲੜਕੀਆਂ ਹੁਣ ਫਿਰ ਕੁਝ ਦਿਨਾਂ ਦੇ ਵਿੱਚ ਵਾਪਸ ਆਈਆਂ ਜਿਹਦੇ ਤੇ ਇੱਕ ਲੜਕੀ ਸਾਊਦੀ ਅਰਬ ਤੋਂ ਦੋ ਲੜਕੀਆਂ ਜਿਹੜੀਆਂ ਹੈ ਮਾਸਕਰਟ ਤੋਂ Oman ਤੋਂ ਜਿਹੜੀਆਂ ਹੈਗੀਆਂ ਉਹ ਵਾਪਸ ਆਈਆਂ ਸੋ ਇਹਨਾਂ ਦੇ ਪਰਿਵਾਰਾਂ ਦੀ ਜਿਹੜੀ ਹੈਗੀ ਹੈ ਜਿੱਥੇ ਅ ਏਜੰਟਾਂ ਨੇ ਲੁੱਟ ਕੀਤੀ ਇਥੋਂ ਜ਼ਿਕਰ ਕਰਕੇ ਵਾਪਸ ਲਿਆਉਣ ਵਾਸਤੇ ਵੀ ਪੈਸੇ ਲਾ ਲਏ ਪਰ ਫਿਰ ਵੀ ਉਹਨਾਂ ਨੂੰ ਵਾਪਸ ਨਾ ਭੇਜਿਆ ਜਦੋਂ ਸਾਡੇ ਕੋਲ ਕੰਪਲੇਂਟ ਆਈ ਤੇ ਵਕੀਆਂ ਜਿਹੜੀਆਂ ਹੈਗੀਆਂ ਉਹਨਾਂ ਨੇ ਇਹ ਵਾਪਸ ਆਫ ਕਰ ਰਹੀਆਂ ਆਈਆਂ ਇਹਨਾਂ ਨੂੰ ਅਸੀਂ ਪਰਿਵਾਰ ਨੂੰ ਵਧਾਈ ਦਿੰਨੇ ਕਿ ਆਪਣੇ ਬੱਚਿਆਂ ਚ ਵਾਪਸ ਆ ਗਏ ਪਰ ਅਸੀਂ ਸਮਾਜ ਨੂੰ ਇਹਦੀ ਦੁਹਾਈ ਦਿੰਨੇ ਆ ਵੀ ਤੁਸੀਂ ਇਹ ਕੰਮ ਨਾ ਕਰੋ ਪੈਸਿਆਂ ਦੀ ਜਿਹੜੀ ਹੈਗੀ ਇਹਨਾਂ ਮੁਲਕਾਂ 'ਚ ਨਾ ਭੇਜੋ ਜਿੱਥੇ ਲੜਕੀਆਂ ਦੀ ਕਦਰ ਨਹੀਂ ਜਿੱਥੇ ਲੜਕੀਆਂ ਦਾ ਸਨਮਾਨ ਨਹੀਂ ਜਿੱਥੇ ਲੜਕੀਆਂ ਸੁਰੱਖਿਅਤ ਨਹੀਂ ਕੋਈ ਜੇ ਨੀ ਆ ਵੀ ਲੜਕੀਆਂ ਵਾਪਸ ਆਈਆਂ ਸਾਰੀਆਂ ਇਹਨਾਂ ਮੁਲਕਾਂ ਦੇ ਵਿੱਚੋਂ ਹੀ ਵਾਪਸ ਆਈਆਂ ਸੋ ਅਸੀਂ ਕਹਿੰਨੇ ਕਿ ਹਾਂ ਗਰੀਬੀ ਆ ਕਈ ਬਰੇ ਸੋਚਦੇ ਆ ਗਮਰਾਹ ਹੋ ਜਾਂਦੇ ਆ ਤੁਹਾਨੂੰ ਇਹ ਦੱਸਣ ਦਾ ਮਤਲਬ ਵੀ ਇਹੀ ਆ ਕਿ ਇਹ ਗੱਲ ਲੋਕਾਂ ਵਿੱਚ ਜਾਵੇ ਕਿ ਦੇ ਕੋਈ ਸਾਨੂੰ ਏਜੰਟ ਜਿਹੜਾ ਹੈ ਜਾਂ ਤਾਂ ਉਹ ਰੈਕੋਗਨਾਈਜ਼ ਹੋਵੇ ਰਜਿਸਟਰਡ ਹੋਵੇ ਉਹਦੀ ਜਿਹੜਾ ਹੈ ਆਫਿਸ ਉਹਦਾ ਹੋਵੇ ਸੋ ਉਹ ਉਹਦੇ ਨਾਲ ਹੀ ਫਿਰ ਵੀ ਜਿਹੜਾ ਹੈਗਾ ਫਰਕ ਪਰਮੰਡ ਤੇ ਜਾਓ ਤਾਂ ਜਿਹੜਾ ਹੈ ਉਹਦੀ ਬਿਨਾ ਜਿਹੜਾ ਹੈਗਾ ਇਸ ਤਰ੍ਹਾਂ ਪਿੰਡਾਂ ਦੇ ਵਿੱਚ ਏਜੰਟ ਬਣ ਕੇ ਇੱਕ ਦੂਸਰੇ ਕੋ ਪੈਸੇ ਖਾ ਲੈਂਦੇ ਆ 2 ਮਹੀਨੇ ਦੇ ਵਾਸਤੇ ਦੁਬਈ ਲਾ ਜਾਂਦੇ ਆ ਜਿੱਦੇ ਤੇ 5-7000 ਰੁਪਇਆ ਖਰਚ ਹੁੰਦਾ ਉਸੇ ਕੋਈ ਨਾ ਕੋਈ ਉਸੇ ਜਿਹੜਾ ਹੈਗਾ ਘਰ ਇਹੋ ਜਿਹਾ ਭਾਲਦੇ ਆ ਜਿਹਨੂੰ ਬੰਦੇ ਦੀ ਲੋੜ ਹੁੰਦੀ ਹੈ ਤੇ ਉਹਨੂੰ ਉਹਦੇ ਕੋ ਪੈਸੇ ਲੈ ਕੇ ਲੜਕੀਆਂ ਨੂੰ ਉਹਨਾਂ ਦੇ ਨਾਲ ਭੇਜ ਦਿੰਦੇ ਆ ਫਿਰ ਹੋਰ ਉਹਨਾਂ ਨੇ ਤੇ ਪੈਸੇ ਦਿੱਤੇ ਹੁੰਦੇ ਆ ਇਹ ਪੈਸੇ ਏਜੰਟ ਖਾ ਜਾਂਦਾ ਤੇ ਜਦੋਂ ਉਹਨਾਂ ਨੂੰ ਤਨਖਾਹ ਨਹੀਂ ਮਿਲਦੀ ਤੁ ਫਿਰ ਜਿਹੜਾ ਗਰੀਬ ਆ ਉਹ ਕਰੇ ਕੀ ਸੋ ਉਸੇ ਨਾਲ ਕੁੱਟ ਮਾਰ ਵੀ ਹੁੰਦੀ ਹੈ ਹੰਸਾ ਵੀ ਹੁੰਦੀ ਹੈ ਹਰ ਤਰ੍ਹਾਂ ਦੇ ਜਿਹੜੇ ਹੈਗੇ ਆ ਇਹ ਉਹਨਾਂ ਦਾ ਜਿਹੜਾ ਕਰੋਪ ਆ ਇਹ ਲੜਕੀਆਂ ਚਲਦੀਆਂ ਸਾਡੀ ਹੱਥ ਜੋੜ ਕੇ ਬੇਨਤੀ ਹੈ ਕਿ ਆਪਣੀਆਂ ਬੱਚੀਆਂ ਨੇ ਨਾ ਮਲਕਾਂ ਦੇ ਵਿੱਚ ਨਾ ਭੇਜੋ ਤੇ ਭੇਜੋ ਤਾਂ ਉਹ ਜਿਹੜੇ ਹੈਗੇ ਵਧੀਆ ਏਜੰਟ ਜਿਹੜੇ ਤੁਹਾਨੂੰ ਜਿਹੜੇ ਏਜੰਟਾ ਰਹੀ ਏਜੰਸੀ ਰਹੀ ਦੇ ਸਰਕਾਰ ਦੇ ਰਾਹੀਂ ਜਿਹੜੀ ਜਿਹੜੀਆਂ ਏਜੰਸੀਆਂ ਹਨ ਰਾਹੀਂ ਜਿਹੜਾ ਬੰਦਾ ਜਾਂਦਾ ਉਹਦਾ ਜਿਹੜੀ ਹੈ ਕਦਰ ਹੁੰਦੀ ਹੈ ਉਹਦੀ ਵੈਲਿਊ ਹੁੰਦੀ ਹੈ ਉਹਨੂੰ ਇਗਨੋਰ ਨਹੀਂ ਕਰ ਸਕਦਾ ਕੋਈ ਪਰ ਜਦੋਂ ਅਸੀਂ ਦੋ ਨੰਬਰ ਦੇ ਵਿੱਚ ਆ ਵੀ ਚਲ ਜਾਂਦੇ ਆ ਉਸੇ ਫਸ ਜਾਂਦੇ ਆ ਫਿਰ ਦਸਿਹੇ ਵੀ ਚਲਦੇ ਆ ਸੋ ਵਿਕਸ਼ੇ ਪਰਿਵਾਰ ਉਜੜ ਜਾਂਦਾ ਜਿਹੜੇ ਪੈਸੇ ਚਾਰ ਹੁੰਦੇ ਪਹਿਲਾ ਏਜੰਟਾਂ ਨੇ ਲੈ ਹੁੰਦੇ ਬਹੁਤ ਇਹੋ ਜਿਹੇ ਕੇਸ ਅਸੀਂ ਦੇਖਿਆ ਸੋ ਸਾਡੀ ਹੱਥ ਜੋੜ ਕੇ ਬੇਨਤੀ ਹੈ ਜੇ ਇਹ ਨੇ ਵਿਵਾਰ ਜਾਣਾ ਸਾਡੇ ਨੌਜਵਾਨ ਵੀ ਬਾਹਰ ਜਾ ਕੇ ਏਜੰਟਾਂ ਦੇ ਤੇ ਚ ਸਿਚੜ ਕੇ ਕਿਤੇ ਨਾ ਕਿਤੇ ਜਾ ਕੇ ਫਸ ਜਾਂਦੇ ਆ ਹੁਣ ਵੀ ਕੁਝ ਬੱਚੇ ਜਿਹੜੇ ਸਾਡੇ ਬਾਹਰ ਫਸੇ ਜਿਨ੍ਹਾਂ ਚੋਂ ਇੱਕ ਆਇਆ ਹਜੇ ਬਾਕੀ ਉਸੇ ਰੁਕੇ ਹੋਏ ਆ ਸੋ ਇਸ ਵਾਸਤੇ ਏਜੰਟਾਂ ਦੇ ਪਿੱਛੇ ਲੱਗ ਕੇ ਇਸ ਤਰ੍ਹਾਂ ਨਾ ਦੌੜੋ ਇੱਥੇ ਅਸੀਂ ਬਹੁਤ ਕੰਮ ਕਰ ਸਕਦੇ ਆ ਵਾਹਿਗੁਰੂ ਨੇ ਇਸ ਧਰਤੀ ਨੂੰ ਪੰਜਾਬ ਦੀ ਧਰਤੀ ਨੂੰ ਬਹੁਤ ਬਰਕਤਾਂ ਬਖਸ਼ਿਸ਼ਾਂ ਦਿੱਤੀਆਂ ਇੱਥੇ ਅਸੀਂ ਭੁੱਖਾ ਨਹੀਂ ਮਰਦੇ ਪਰ ਇਸ ਤਰੀਕੇ ਦੇ ਨਾਲ ਜਿਹੜਾ ਬਾਹਰ ਜਾਣਾ ਜਿਹੜਾ ਹੈ ਉਹ ਠੀਕ ਨਹੀਂ ਸੋ ਇਹਦੇ ਵਾਸਤੇ ਅਸੀਂ ਸਾਰਿਆਂ ਨੂੰ ਰਿਕੁਐਸਟ ਕਰਦੇ ਕਿੰਨੀਆਂ ਲੜਕੀਆਂ ਤੇ ਜਿਹੜੀਆਂ ਹੁਣ ਵਾਪਸੀ ਹੋਈਆਂ ਹੁਣ ਇਹ ਤਿੰਨ ਲੜਕੀਆਂ ਇੱਕ ਹੁਸ਼ਿਆਰਪੁਰ ਤੋਂ ਇੱਕ ਅੰਮ੍ਰਿਤਸਰ ਤੋਂ ਇੱਕ ਕਪੂਰਥਲੇ ਤੋਂ ਕਿੱਥੇ ਕਿੱਥੇ ਸਟਕ ਸੀ ਹੈ ਇੱਕ ਲੜਕੀ ਮੈਂ ਦੋ ਮਾਸਕੜ ਸੀ ਤੇ ਇੱਕ ਸੌਦੀਆਰਬੀ ਸੀ ਸੰਚਲਾ ਕਿਤਨੇ ਕਿਤੇ ਬਾਬਾ ਜੀ ਫੇਲੀਅਰ ਵੀ ਸਮਝਦੇ ਸਰਕਾਰ ਦਾ ਜਾਂ ਨਹੀਂ ਸਰਕਾਰ ਦਾ ਇਸ ਤਰ੍ਹਾਂ ਸੀ ਵੀ ਸਾਡਾ ਪ੍ਰਸ਼ਾਸਨ ਦੇ ਨਾਲ ਅੱਗੇ ਪੁਲਿਸ ਨੂੰ ਵੀ ਮਿਲਿਆ ਉਈ ਜਦੋਂ ਜਾਂਦਾ ਉਦੋਂ ਤੋਂ ਕੋਈ ਦੱਸਦਾ ਨਾ ਤੁਨ ਜੇ ਹੋਵੇ ਪ੍ਰੈਜ਼ੀਡੈਂਟ ਵੀ ਕਹਿ ਦਿੰਦਾ ਵੀ ਦੱਸਿਓ ਨਾ ਕੋਈ ਕੰਮ ਨੇ ਤੁਹਾਡਾ ਰਾਜ ਨਾ ਰੋਕਦੇ ਅਸੀਂ ਦੱਸਦੇ ਨਹੀਂ ਪਰ ਜਦੋਂ ਉਸੇ ਫਾਇਦਾ ਨੇ ਆ ਫਿਰ ਪਤਾ ਲੱਗਦਾ ਫਿਰ ਹੁਣ ਉਹ ਤੇ ਕੀ ਕਰ ਸਕਦੇ ਆ ਸੋ ਉਹਦੇ ਵਾਸਤੇ ਅਸੀਂ ਸਾਰੀਆਂ ਜਿੰਨੇ ਵੀ ਹੈਗੀਆਂ ਉਹਨਾਂ ਕੋਈ ਕੇਸ ਵੀ ਰਜਿਸਟਰਡ ਕਰਾਉਣੇ ਆ ਕਿ ਉਹਨਾਂ ਦੇ ਕੇਸ ਵੀ ਕਰੋ ਉਹ ਕੋਈ ਨਾ ਕੋਈ ਜਿਹੜਾ ਹੈ ਗਿਆ ਜਿਸ ਤਰ੍ਹਾਂ ਹੁਣ ਨਾਂ ਜਿਹੜੇ ਦੱਸਦੇ ਪਤਾ ਨਹੀਂ ਉਹ ਨਾਂ ਸਹੀ ਹੁੰਦੇ ਆ ਜਾਂ ਕੀ ਆ ਉਹਦੇ ਪਿੱਛੇ ਕੌਣ ਆ ਇਹ ਬਹੁਤ ਵੱਡੇ ਰੈਕਟ ਆ ਜਿਹਦੇ ਵਿੱਚ ਪੰਜਾਬ ਦੇ ਤਾਂ ਆਪਾਂ ਜਿਹੜੇ ਸਾਹਮਣੇ ਆਉਂਦੇ ਆ ਹੋਰ ਡੇਟਾ ਦੇ ਦੱਸਦੇ ਹੋਰ ਮੁਲਕਾਂ ਦੇ ਵਿੱਚ ਵੀ ਉੱਥੇ ਇਸ ਤਰ੍ਹਾਂ ਫਸਦੇ ਆ